ਮਾਨ ਸਾਹਿਬ ਦਾ ਫੋਨ ਵੀ ਆ ਗਿਆ ਹਲੋ ਸਤਿ ਸ੍ਰੀ ਅਕਾਲ ਜੀ ਮਾਨ ਸਾਹਿਬ ਮੈਂ ਜੈਤੋ ਹਾਂ ਜੀ ਜੈਤੋ ਹੁਣ ਜੀ ਦਾ ਆਪਣਾ ਭਰਾ ਹੈ ਤੇ ਬਹੁਤ ਗਰੀਬ ਘਰ ਝੋਟਿਆ ਮੁੰਡਾ ਮੇਨ ਤਾਂ ਆੜ ਪ੍ਰਮਾਤਮਾ ਨੇ ਪ੍ਰਮਾਤਮਾ ਤੋਂ ਦਾ ਕਹੋ ਹਾਂ ਜੀ ਤੇ ਨੂੰ ਮੈਂ ਕਿਹਾ ਵੀ ਕੱਲੀਆਂ ਫਿਲਮਾਂ ਨਹੀਂ ਕਰਨੀਆਂ ਜ਼ਿੰਦਗੀ ਚ ਜਿਹੜੀ ਲੋਕਾਂ ਦੀ ਜ਼ਿੰਦਗੀ ਬਦਲਨੀ ਵੀ ਹੈ ਤੇ ਇਹਨੇ ਮੇਰੀ ਗੱਲ ਮੰਨੀ ਜੈਤੂ ਵਾਲੇ ਚੱਕਦੇ ਉੱਪਰ ਮਾਨ ਸਾਹਿਬ ਦਾ ਫੋਨ ਵੀ ਆ ਗਿਆ ਕਿਆ ਬਾਤ ਹੈ ਹਲੋ ਸਸਿਕਾ ਜੀ ਮਾਨ ਸਾਹਿਬ ਠੀਕ ਹੈ ਜੀ ਮੈਂ ਤੁਹਾਡਾ ਨਾਂ ਹੀ ਲਿਆ ਤੇ ਉਹਦੀ ਤੁਹਾਡਾ ਫੋਨ ਵੱਜ ਗਿਆ ਤੁਹਾਡਾ ਇੱਕ ਮਿਸ ਕਾਲ ਹੋ ਗਈ ਮੈਂ ਕੋਈ ਕਾਨਫਰੈਂਸ ਕਾਲ ਦੇ ਵਿੱਚ ਸੀ ਜੀ ਜੀ ਮੈਂ ਜੈਤੂ ਆਂ ਜੈਤੂ ਹੁਣ ਹਾਜੀ ਦੱਸ ਦੋ ਫਿਰ ਭਾਈ ਮਾਨ ਸਾਹਿਬ ਨੂੰ ਵੀ ਜੱਟੋਂ ਵੀਦਾ ਜਿੰਦਾਬਾਦ ਹਾਂਜੀ ਹਾਂਜੀ ਓਏ ਕੋਈ ਯਾਦ ਹੈ ਛੋਟੇ ਛੋਟੇ ਪਾਣੀ ਤੇ ਰੈਲੀ ਕਰਨ ਆਏ ਸੀ ਹਾਂਜੀ ਅੱਜ ਇੱਕ ਸਾਰਵੋਸ ਸਮੱਸਿਆ ਗੱਲ ਦੀ ਸਾਰਵੋਸ ਸਮੱਸਿਆ ਕਹਿੰਦੇ ਸਭ ਅਸੀਂ ਲੈ ਜਿੱਤੇ ਆਇਆ ਸੀ ਉੱਥੇ ਤਾਂ ਛੋਟੇ ਛੋਟੇ ਸੀ ਤੇ ਉਹ ਜੀ ਦਾ ਆਪਣਾ ਭਰਾ ਹੈ ਤੇ ਬਹੁਤ ਗਰੀਮ ਕਰ ਝੋਟਿਆ ਹੋਇਆ ਮੁੰਡਾ ਮਿਹਨਤ ਨਾਲ ਪ੍ਰਮਾਤਮਾ ਨੇ ਪ੍ਰਮਾਤਮਾ ਪੌਦਾ ਫਲ ਤੇ ਨੂੰ ਮੈਂ ਕਿਹਾ ਵੀ ਕੱਲੀਆਂ ਫਿਲਮਾਂ ਨਹੀਂ ਕਰਦੀਆਂ ਜ਼ਿੰਦਗੀ ਚ ਜਿਹੜੀ ਲੋਕਾਂ ਦੀ ਜ਼ਿੰਦਗੀ ਬਦਲਦੀ ਵੀ ਹੈ ਤੇ ਇਹਨੇ ਮੇਰੀ ਗੱਲ ਮੰਨੀ ਇਹ ਸਾਰਿਆਂ ਨੂੰ ਬਹੁਤ-ਬਹੁਤ ਪਿਆਰ ਮੈਂ ਜਲੰਧਰ ਆ ਇਸ ਵਕਤ ਜੀ ਇਹ ਸਾਰਾ ਬਹੁਤ ਜ਼ਿਆਦਾ ਪਿਆਰ ਅੱਜ ਮੈਂ ਉਸ ਮੁੰਡੇ ਦੇ ਘਰੇ ਜਾ ਕੇ ਆਇਆ ਜਿਹੜਾ ਮੁੰਡਾ ਕੱਲ ਜਿਹੜਾ ਪੁਲਿਸ ਵਾਲਾ ਮੁੰਡਾ ਮਾਰਿਆ ਗਿਆ ਸੀਗਾ ਅਮਰਤਪਾਲ ਜੀ ਜੀ ਹੁਸ਼ਿਆਰਪੁਰ ਕੋਲੋਂ ਦਾ ਪਿੰਡ ਅੰਦੇ ਸੂਈ ਕੋਲੇ ਜੀ ਜੀ ਤੇ ਹੁਣ ਮੈਂ ਜਲੰਧਰ ਆ ਗਿਆ ਤੇ ਕਰਨ ਜੀ ਦਾ ਫੋਨ ਆਇਆ ਮੈਂ ਕਿਹਾ ਮੈਂ ਕਰ ਲੈਣਾ ਇਹ ਜੱਤਵਾਲੇ ਚੱਕਦੇ ਹੋ ਫਿਰ ਇੱਕ ਮੈਂ ਇੱਕ ਮੈਂ ਟਿੱਕਮੈਂਟ ਜੀ ਕਹਿੰਦੇ ਇਹ ਮੈਲਾ ਸ਼ਕਤੀ ਕੌਣ ਹੈ ਦੱਸ ਦਿਓ ਜੀ ਇਹ ਭੈਣ ਜੀ ਦੱਸੋ ਤੁਸੀਂ ਸੀਮਰਾਨੀ ਜ਼ਿਲ੍ਹਾ ਜੁਆਇੰਟ ਸੈਕਟਰੀ ਹਲਕਾ ਫਰੀਦਕੋਟ ਤੋਂ ਜੀ ਸੀਮਰਾਨੀ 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 ਜੀ ਜ਼ਿਲ੍ਹਾ ਫਰੀਦਕੋਟ ਤੋਂ ਆ ਮੈਂ ਜਾੜਨਾ ਜਾੜਨਾ ਮੈਂ ਜਾੜਨਾ ਕੀ ਬਾਤ ਵਾ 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 ਮੈਂ ਤੁਹਾਡੀਆਂ ਟੱਕੀਆਂ ਨੇ ਜੀ ਤੁਹਾਡੀ ਨਾਲ ਆ ਤੁਹਾਡੇ ਪਾੰਗੂਗਾ ਫੇਈਂ ਖੜਾਗੇ ਆਸਾਉਣ ਇੱਕ ਬਾਕੀ ਮੈਂ ਆਉਂਗਾ ਜਿ ਕਾਮਜੀਤ ਜੀ ਜੀ ਜਿੰਨੀ ਤਰੀਕ ਨੂੰ ਕਹੇਗਾ ਇਹ ਕਹਿਣਗੇ ਨਾ ਜੀ ਜੀ ਐਨੀ ਤਰੀਕ ਨੂੰ ਜੈਤ ਆਵਾਜ਼ ਥੈਂਕ ਯੂ ਸੋ ਮੱਚ ਹਮ ਹੌਲਕੇ ਨੇ ਵੀ ਬਹੁਤ ਸੋਨਾ ਕੰਮ ਕੀਤਾ ਹੋਇਆ ਤੇ ਜਿੱਥੇ ਮਰਜੀ ਟਾ ਦੇਉ ਜੀ ਜੀ ਹਨ ਜਿੰਨੀ ਤਰੀਕ ਨੂੰ ਕਹਿਣਗੇ ਮੈਂ ਆ ਜੀ ਥੈਂਕ ਯੂ ਜੀ ਥੈਂਕ ਯੂ ਸੋ ਮੱਚ ਜਿੰਦਾਬਾਦ ਸਾਰਿਆਂ ਨੂੰ ਹੰਸਮਾਨ ਜਿੰਦਾਬਾਦ ਹੈਕਮਾਨ ਸਾਹਿਬ ਧੰਨਵਾਦ ਜੀ ਸਾਰਿਆਂ ਨੂੰ ਬਹੁਤ ਬਹੁਤ ਪਿਆਰ ਜੀ ਥੈਂਕ ਯੂ ਜੀ ਥੈਂਕ ਯੂ ਸੋ ਮਚ ਥੈਂਕ ਯੂ ਥੈਂਕ ਯੂ